ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ। ਆਓ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਮੱਥਾ ਟੇਕ ਕੇ ਇਹ ਤੋਂ ਬਾਅਦ ਕਰਦੇ ਆ ਸ਼ਾਪਿੰਗ ਬੱਚਿਆਂ ਵਾਸਤੇ। ਬਾਬਾ ਇਹ ਠੀਕ ਹੈ, ਸਲੋ ਮੋਸ਼ਨ।
ਆ ਤੇ ਪਾਉ ਡਾਟ ਇੱਥੇ।
ਉਹ ਤਾਂ ਉਧਰਲੇ ਪਾਸੇ ਪਾਸੇ ਜਾਣਾ ਆਪਾਂ। ਚੜ੍ਹਾਈ ਬਹੁਤ ਆ ਨਾ। ਹੋਲਾ ਮਹੱਲਾ ਨਾ ਘਟਿਆ। ਟੈਂਟ ਸਜਿਆ ਹੋਇਆ। ਗੈਰੀ ਟੈਂਟ ਹੋਣਾ ਹੁੰਦਾ ਲੱਗਿਆ ਇਹ।
ਮੈਂ ਕਿਹਾ ਹੁਸਨ ਗੈਰੀ ਟੈਂਟ ਵਾਲਿਆਂ ਦਾ ਤਾਂ ਨਹੀਂ।
ਹੁਸਨ ਗੈਰੀ ਟੈਂਟ ਹੋਣਾ ਦਾ ਨਾ ਇਹ। ਟਰਸਟਾਂ ਵਾਲੀਆਂ ਇਹਨਾਂ ਦੀਆਂ।
ਇਹ ਜੱਗੀ ਵਾਲੀਆਂ ਟਰਸਟਾਂ ਨੇ ਜਿਹੜੀਆਂ ਕਹਿੰਦੇ ਵੀ ਚਾਹੇ ਮੀਂਹ ਆ ਜਾਏ, ਥੱਲੇ ਪਾਣੀ ਦਾ ਤੁਪਕਾ ਨਹੀਂ ਪੈਣਾ।
ਪੁਲ ਕਿੱਧਰ ਨੂੰ ਬਣਾਤਾ ਇਹ? ਗੁਰੂ ਘਰ ਦਾ ਕੰਮ ਚੱਲ ਰਿਹਾ ਤਾਂ ਪੁਲ ਬਣਾਤਾ। ਕਿਹੜੀ ਲਾਈਨ ਹੈ? AK-47 ਇੱਧਰ ਅਸਲਾ ਵੀ ਪਿਆ ਹੈਗਾ।
ਚਲੋ ਠੀਕ ਹੈ ਜੀ।
ਦਮ ਚੜ੍ਹ ਗਿਆ ਤਾਂ ਚੜ੍ਹ ਗਿਆ।
ਭੈਣ ਚੋਦਾ ਗਾਲਾਂ ਕੱਢਦੀ ਹੈ।
ਲਓ ਜੀ, ਛੰਡ ਤੇ ਕਰੋ ਦਰਸ਼ਨ। ਇਕੱਠ ਓਨਾ ਹੀ ਆ ਨਾ ਪੂਰਾ।
ਵਿਸਾਖੀ ਆ ਨਾ 14 ਤਰੀਕ ਦੀ ਤਾਂ।
ਹਾਂ, ਵਿਸਾਖੀ ਕਰਕੇ ਨਾ ਸਜਾਇਆ ਹੋਇਆ।
ਬਾਬੇ ਨੂੰ ਦੱਸ ਬੇਨਤੀ ਕਰ।
ਬੱਚੇ ਦਾ ਰੁਮਾਲ ਬੰਨ੍ਹੋ ਜੀ, ਪਿੱਛੇ ਰੁਮਾਲ ਪੇ ਪਿੱਛੇ। ਆਪਣਾ ਸਿਰ ਵੀ ਢੱਕੋ ਨਾਲੇ ਚੱਜ ਨਾਲ।
ਸਿਰਾ ਕਰਾਤਾ ਬਾਬੇ ਨੇ। ਸਿਰਾ ਕਰਾਤਾ ਬਾਬੇ ਨੇ ਆ ਗੱਲ।
ਹੋਰ। ਸਜਾਇਆ ਹੋਇਆ ਪੂਰਾ ਸੋਹਣਾ ਨਾ।
ਚਹੁ ਜੁਗ ਮੈਂ, ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ।
ਵਿਸਾਖੀ ਕਰਕੇ ਸਜਾਈ ਜਾਂਦੇ ਨੇ।
ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ।
ਅੰਮ੍ਰਿਤ ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ। ਚਹੁ ਜੁਗ ਮੈਂ, ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ।
ਮੱਥਾ ਟੇਕ ਆਏ ਜੀ, ਹੁਣ ਚੱਲਦੇ ਹਾਂ ਗੁਰੂ ਕਾ ਲੰਗਰ ਛਕਣ। ਮੱਥਾ ਟੇਕ ਆਏ ਆਪਾਂ, ਮੱਥਾ ਟੇਕ ਕੇ ਦਰਸ਼ਨ ਕਰਕੇ ਆ ਗਏ ਜੀ। ਲੈਂਦੇ ਹਾਂ ਯੁਵਰਾਜ ਲਈ ਖੇਡਾਂ। ਕੀ ਲਈਏ ਵੇ ਖੇਡਾਂ? ਬੱਚਿਆਂ ਵਾਸਤੇ ਲੈਣੇ ਆ ਖੇਡਾਂ ਵਧੀਆ।
ਇਹ ਕੁਛ ਇੱਥੇ ਆ ਗਿਆ।
ਖੇਡਾਂ ਬੱਲੇ ਬੱਲੇ ਹੈ ਨਾ। ਕੁਛ ਵੀ ਲੈ ਲਾ।
ਸਾਡੇ ਨਾਲ ਦੋ ਬੋਰੀਆਂ ਭਰੀਆਂ ਪਈਆਂ ਖੇਡਾਂ।
ਖੇਡਾਂ ਫਿਰ ਲੈ ਜਾਣਾ। ਜਵਾਕ ਝਾਕ ਜੀ ਕਰਦਾ ਵੀ ਆਊ ਲੈ ਕੇ ਖੇਡਾਂ। ਆਹ ਅੰਦਰ ਇਹ ਵਿੱਚ।
ਕੀ ਲੈਣਾ ਬੋਲ।
ਆਹ ਕੀ ਹੈ? ਇਹ ਤੋੜ ਦੇਣਗੇ ਭੈਣ।
ਤੋੜ ਦੇਣੇ ਉਹਦੀ। ਸਖਤ ਚੀਜ਼ ਲੈਣੀ ਪਊਗੀ, ਨਾ ਟੁੱਟੇ। ਆਹ ਰਿਆ ਅਸਲਾ ਪਿਆ, ਪੁੱਛਣਾ ਕਿੰਨੇ ਦਾ?
ਇਹ ਮਹਿੰਗੀ ਹੋਈ।
ਪੁੱਛ ਤਾਂ ਸਹੀ।
ਬਾਬਾ, ਕਿੰਨੇ ਦੀ ਆ? ਹੈ?
ਕਿੰਨੇ ਦੀ?
180 ਰੁਪਏ ਦੀ ਆ।
ਮਹਿੰਗਾ ਰੇਟ ਇੰਨੇ ਦਾ, ਫਿਰ ਅਸਲੀ ਲਿਆਵਾਂਗੇ।
ਆਹੀ ਲੈ ਦਿੰਦੇ, ਸਕੂਲ ਜਾਂਦੇ ਨੇ।
ਹੈਂ?
ਆ ਜਮੈਟਰੀ ਨੂੰ।
ਨਵੇਂ ਤਰੀਕੇ ਦੀ ਆ ਉਹ ਇਹ।
ਆਹ ਨਵੇਂ ਚ ਆ ਨਿਕਲਦਾ।
ਹਾਂ।
ਭਈਆ, ਕਿੰਨੇ ਦੀ ਹੈ ਜਮੈਟਰੀ ਜੀ? ਹੈਂ?
ਹਿਸਾਬ ਨਾਲ ਵਾਲਾ ਯਾਰ।
ਦੇਖ ਕੇ ਜੇ ਲਾ ਲਾ। ਦਰੇ ਤੇ ਦੁਕਾਨ ਆ, ਮਹਿੰਗਾ ਲਾਈ ਜਾਂਦੇ।
ਗਾਂਹ ਦੇਖ ਲੈਣੇ ਫਿਰ ਨਹੀਂ।
ਇਹੀ ਕੁਛ ਹੋਊ ਇੱਥੇ, ਕਿਹੜਾ ਸਸਤਾ ਸਮਾਨ ਤੇ।
ਚਲੋ ਆ ਜਾਓ ਫਿਰ।
ਲੈਣਾ ਨਹੀਂ?
ਲੈ ਲਓ, ਪੁੱਛ ਲਓ ਕਿੱਥੇ ਪਈਆਂ ਨੇ।
ਆਹ ਪੁੱਛ ਲੈ, ਮੈਂ ਆਹ ਕਹਿਣਾ ਲੈ ਲੈਣਾ।
ਲੈ ਲੈ ਇੱਕ ਤਾਂ ਫਿਰ।
ਇੱਕ ਤਾਂ ਕਿਉਂ, ਮੈਂ ਤਿੰਨ ਲੈਣੀਆਂ ਨੇ, ਤਿੰਨ ਨੇ ਜਵਾਕ।
ਕਿੱਥੋਂ ਚੱਕੀ ਆ ਤੈਂ ਇਹ?
ਤਿੰਨ ਚਾਰ ਲੈ ਲਾਂਗੇ, ਕਿੰਨੇ ਦੀਆਂ ਲਾਉਂਗੇ ਤੁਸੀਂ? ਹੈਂ?
ਚੱਲ ਲੈ ਲਾ।
100 ਰੁਪਏ ਲਾ ਲਾ। ਤੂੰ ਲਵੇਂਗਾ?
ਹਾਂ।
ਚਾਰ ਲੈ ਲਾਂਗੇ, ਚਾਰ ਲੈ ਲਾਂਗੇ, 100 ਲਾ ਲਾ।
ਜੱਗੀ ਵੀ ਲਊਗਾ। ਜੱਗੀ ਲਏਗਾ ਕਿ ਤੂੰ ਲੈਣੀ ਕਿਹੜਾ?
120 ਰੁਪਏ ਲੱਗੂਗਾ।
ਲੈ ਲੈ ਫਿਰ, ਹਨਾ? ਸੋਹਣੀ ਚੀਜ਼ ਆ।
ਸਕੂਲ ਕੰਮ ਵੀ ਆਊ ਇਹਨਾਂ ਦੇ, ਆਹ ਤੇ ਪਾਉਣ ਨੂੰ। ਮੈਂ ਲੋਹੇ ਦੀ ਆ, ਟੁੱਟਦੀ ਨਹੀਂ ਭੈਣ। ਆਹ ਵੀ ਆ ਵਿੱਚ ਪਾਉਣ ਨੂੰ ਕਿਤਾਬ ਪੈਨ।
ਹੂੰ।